ਬਿਲਕੁਲ, ਅੱਜ ਆਪਾਂ ਆਏ ਹਾਂ ਢਿੱਲੋਂ ਸਟੱਡ ਫਾਰਮ ਤੇ ਤੇ ਘੋੜੇ ਦਿਖਾਉਣੇ ਆ ਤੁਹਾਨੂੰ ਤਿੰਨ, ਨਾਲੇ ਦੋ ਘੋੜੀਆਂ ਸੇਲ ਵਾਲੀਆਂ, ਉਹ ਵੀ ਦਿਖਾਵਾਂਗੇ। ਆਜੋ ਫਿਰ, ਨਾਲੇ ਮਿਲਾਉਣਾ ਤੁਹਾਨੂੰ ਮੈਂ ਬਾਈ ਨਾਲ। ਛੋਟੀ ਉਮਰ ਦਾ ਮੁੰਡਾ ਹੀ ਆ ਦੋਸਤੋ, ਜਿਹੜੇ ਬਾਈ ਨੇ ਘੋੜੇ ਰੱਖੇ ਹੋਏ ਨੇ।
ਹੋਰ ਬਾਈ ਠੀਕ ਠਾਕ ਹੈ ਜੀ?
ਬਹੁਤ ਬਹੁਤ ਸਵਾਗਤ ਆ ਬਾਈ, ਬਹੁਤ ਵਧੀਆ ਬਾਈ। ਆਜੋ ਬਾਈ, ਸਾਰਿਆਂ ਤੋਂ ਪਹਿਲਾਂ ਆਪਾਂ ਘੋੜੇ ਦਿਖਾ।
ਹੋਰ ਕਿਵੇਂ ਰਿਹਾ ਸਫ਼ਰ, ਠੀਕ ਰਿਹਾ ਬਾਈ?
ਬਾਈ ਨਜ਼ਾਰਾ ਆ ਗਿਆ, ਮਹਾ ਸਾਰੇ ਰਾਹ ਹੀ ਤਾਂ ਉੱਡੇ ਹੀ ਤੁਰਿਆ ਆਏ ਵੀ ਅੱਜ ਤਿੰਨ ਘੋੜੇ ਦਿਖਾਉਣੇ ਆਪਣੇ ਮਿੱਤਰਾਂ ਨੂੰ, ਤਿੰਨ ਘੋੜੇ ਦਿਖਾਉਣੇ ਆ। ਤੇ ਪਹਿਲਾ ਘੋੜਾ ਬਾਈ ਆਹ ਆ ਗਿਆ ਮਾਰਵਾੜੀ।
ਹਾਂਜੀ ਹਾਂਜੀ ਹਾਂਜੀ।
ਇਹਦਾ ਬਾਈ ਨਾਂ ਕੀ ਰੱਖਿਆ?
ਇਹਦਾ ਨਾਂ ਸ਼ਮਸ਼ੇਰ ਹੈ ਬਾਈ।
ਸ਼ਮਸ਼ੇਰ।
ਹਾਂਜੀ।
ਸ਼ਮਸ਼ੇਰ ਨਾਂ ਹੀ ਬੜਾ ਦਮਦਾਰ ਰੱਖਿਆ ਬਾਈ।
ਬਸ ਘੋੜਾ।
ਦੇਸ਼ਪਾਲ ਬਾਈ ਦਾ ਨਾਂ ਦੋਸਤੋ, ਦੇਸ਼ਪਾਲ। ਆਪਦੇ ਵਰਗੇ ਨਾਂ ਹੀ ਘੋੜੇ ਦੇ ਰੱਖੇ ਹੋਏ ਨੇ ਬਾਈ ਨੇ, ਪੂਰੇ ਰੋਹ ਵਾਲੇ।
ਹਾਂਜੀ ਹਾਂਜੀ ਹਾਂਜੀ।
ਨਾ ਓਏ ਨਾ ਨਾ।
ਇਹ ਥੋੜਾ ਜਿਹਾ ਦੰਦੀ ਕਰਦਾ ਜੀ।
ਅੱਛਾ ਜੀ, ਤੇ ਕਿੰਨੀ ਕਿੰਨੀ ਹਾਈਟ ਕਿੰਨੀ ਆ ਬਾਈ ਦੇਸ਼ਪਾਲ ਬਾਈ?
ਹਾਂਜੀ, ਥੋੜਾ ਜਿਹਾ ਗਰਮ ਹੈ। ਬਸ ਬੇਟਾ। ਇਹਦੀ ਪੈਂਹਠ ਪਲੱਸ ਹੈ ਜੀ।
ਪੈਂਹਠ ਪਲੱਸ ਹਾਈਟ ਆ।
ਹਾਂਜੀ।
ਤੇ ਲਾਈਨ ਕਿਹੜੀ ਚੋਂ ਆ ਗਿਆ ਬਾਈ?
ਇਹ ਅਲੀਸ਼ਾਨ ਲਾਈਨ ਚੋਂ ਆ ਗਿਆ ਜੀ, ਸ਼ਾਨ ਸਭਰਾਵਾਂ ਵਾਲੇ ਦਾ ਬੱਚਾ ਜੀ, ਜਿਹੜਾ ਆਲ ਇੰਡੀਆ ਚੈਂਪੀਅਨ ਆ ਘੋੜਾ, ਉਹਦਾ ਬੱਚਾ ਹੈ ਜੀ ਡਾਇਰੈਕਟ ਤੇ ਆਲੀਸ਼ਾਨ ਲਾਈਨ।
ਠੀਕ ਆ ਬਾਈ। ਹੂੰ, ਸ਼ਾਨ ਸਭਰਾਵਾਂ ਵਾਲੇ ਦਾ ਬੱਚਾ।
ਹਾਂਜੀ
ਹੂੰ, ਬਾਕੀ ਬਾਈ ਮੱਥੇ ਪ੍ਰੋਪਰ ਪਟਾ ਆ ਗਿਆ ਤੇ ਦੋ ਪੈਰ ਚਿੱਟੇ ਆ ਗਏ ਨਾ ਇੱਧਰਲੇ, ਇੱਕ ਸਾਈਡ ਦੇ, ਇੱਕ ਸਾਈਡ ਤੇ ਦੋ ਪੈਰ ਚਿੱਟੇ ਨੇ ਦੋਸਤੋ।
ਹਾਂਜੀ। ਦੋ ਪੈਰ, ਹਾਂਜੀ, ਇੱਕ ਸਾਈਡ ਵਾਲਾ। ਹਾਂਜੀ ਹਾਂਜੀ ਹਾਂਜੀ।
ਰਿਜ਼ਲਟ ਬਾਈ ਕਿੰਨੇ ਆ ਗਏ ਇਹਦੇ ਮਾਰਕੀਟ 'ਚ?
ਇਹਦੇ ਮਤਲਬ ਆਪਾਂ ਨੂੰ ਜਿਹਨੇ ਪਿੱਛੇ ਮਤਲਬ ਨਕੋਦਰ ਸਾਈਡ ਸੀ, ਉਹਦਾ ਮਤਲਬ ਇਹ ਜਿਹੜੀਆਂ ਘੋੜੀਆਂ ਭਰ ਕੇ ਆਏ ਉਹਨਾਂ ਦਾ ਆਪਾਂ ਨੂੰ ਬਾਹਲਾ ਨਹੀਂ ਪਤਾ, ਤੇ ਆਪਣੀ ਮਤਲਬ ਨਿਗਾਹ 'ਚ ਤਿੰਨ ਚਾਰ ਰਿਜ਼ਲਟ ਹੈਗੇ ਇਹਦੇ।
ਹੂੰ, ਆਪਣੀ ਨਿਗਾਹ 'ਚ ਤਿੰਨ ਚਾਰ ਹੈਗੇ ਨੇ।
ਹਾਂਜੀ ਹਾਂਜੀ ਹਾਂਜੀ।
ਆਪਣੇ ਕੋਲੇ ਵੀ ਆਇਆ ਕੋਈ ਇੱਥੇ?
ਆਪਣੇ ਕੋਲ ਇੱਕ ਆਇਆ ਜੀ।
ਠੀਕ ਆ ਬਾਈ, ਕਿਵੇਂ ਆਇਆ ਬੱਚਾ, ਚੰਗਾ ਆਇਆ?
ਹਾਂਜੀ ਹਾਂਜੀ। ਬਹੁਤ ਚੰਗਾ ਜੀ, ਆਪਾਂ ਤਾਂ ਪੂਰੇ ਖੁਸ਼ ਹਾਂ, ਪੂਰਾ ਕੰਨ ਕਨੌਤੀ, ਪਿੱਠ ਪੂੜਾ, ਗਰਦਨ ਵਗੈਰਾ ਸਾਰੇ ਪਾਸੋਂ ਪੂਰਾ ਜੀ।
ਹੂੰ ਹੂੰ ਬਾਕੀ ਜਿਵੇਂ ਬਈ ਆਪ ਸੋਹਣਾ, ਸੁੰਬ ਚੰਗਾ ਬਾਈ, ਮਾਰਕਿੰਗ ਚੰਗੀ ਆ, ਮੱਥੇ ਪਟਾ, ਕੰਨ ਬਾਈ ਕੁੰਡੀ ਵਾਲਾ ਪ੍ਰੋਪਰ ਹਨਾ।
ਹਾਂ ਹਾਂਜੀ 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 ਹਾਂਜੀ।
ਤੇ
ਬਾਕੀ ਆਪਣੇ ਕੋਲੇ ਦੋ ਤਿੰਨ ਕੁੜੀਆਂ ਹੋਰ ਹੈਗੀਆਂ ਇਹਦੀਆਂ ਜੀ ਗੱਭਣ, ਤੇ ਥੋੜੇ ਆਉਣ ਵਾਲੇ ਦੋ ਕੁ ਮਹੀਨਿਆਂ 'ਚ ਉਹ ਵੀ ਰਿਜ਼ਲਟ ਇੱਕ।
ਹੂੰ ਹੋਰ ਵੀ ਰਿਜ਼ਲਟ ਆਪਣੇ ਕੋਲੇ ਆ ਜਾਣਗੇ।
ਹਾਂਜੀ ਹਾਂਜੀ
ਤੇ ਬਾਕੀ ਆਇਆ ਬਾਈ, ਉਹੀ ਗੱਲ ਵੀ ਇੱਕ ਮਾਰਕਿੰਗ ਸੋਹਣੀ ਆ ਬਾਈ, ਆ ਜਿਹੜਾ ਪਟਾ ਨਾ ਇਹਦਾ ਪ੍ਰੋਪਰ, ਉਹ ਚੀਜ਼ ਸੋਹਣਾ ਲੱਗਦਾ ਲੇਜ।
ਹਾਂਜੀ ਹਾਂਜੀ। ਪਰ ਹਾਂਜੀ ਹਾਂਜੀ ਹਾਂਜੀ।
ਤੇ ਵੱਡੇ ਭਾਈ ਹਾਈਟ ਮੈਂ ਭੁੱਲ ਗਿਆ ਇਹਦੀ ਕਿੰਨੀ ਸੀਗੀ, ਪੈਂਹਠ ਪਲੱਸ ਸੀ ਹਨਾ?
ਇਹ ਪੈਂਹਠ ਪਲੱਸ ਹੈ। ਹਾਂਜੀ ਹਾਂਜੀ।
ਪੈਂਹਠ ਪਲੱਸ ਹਾਈਟ ਆ। ਸ਼ੋਅ ਸ਼ੂ ਨਹੀਂ ਦਿਖਾਇਆ ਬਾਈ ਕੋਈ?
ਸ਼ੋਅ ਇਹਨੂੰ ਫਰੀਦਕੋਟ ਸ਼ੋਅ ਸੀ ਇਸ ਸਾਲ ਨਹੀਂ, ਪਿਛਲੀ ਵਾਰ, ਤੇ ਉਹ 'ਚ ਛੇਵੇਂ ਨੰਬਰ ਤੇ ਆਇਆ ਸੀਗਾ ਜੀ।
ਹੂੰ, ਠੀਕ ਆ ਬਾਈ, ਉਹ ਛੇਵੇਂ ਨੰਬਰ ਤੇ ਆਇਆ ਸੀ ਫਰੀਦਕੋਟ ਸ਼ੋਅ 'ਚ।
ਹਾਂਜੀ ਹਾਂਜੀ। ਹਾਂ ਹਾਂਜੀ ਹਾਂਜੀ।
ਠੀਕ ਹੈ। ਤੇ ਬਾਕੀ ਬਾਈ ਆਪਣੇ ਕੋਲੇ ਆਏ ਨੂੰ ਹੋ ਗਿਆ ਹੋਊਗਾ ਸਾਲ ਇਹਨੂੰ,
ਇਹ ਹਾਂਜੀ ਨੌ ਕੁ ਮਹੀਨੇ ਹੋ ਗਏ।
ਨੌ ਕੁ ਮਹੀਨੇ ਹੋ ਗਏ।
ਹਾਂਜੀ ਹਾਂਜੀ।
ਤੇ ਹੁਣ ਕਿੰਨੀ ਫੀਸ ਤੇ ਫਿਰ ਛੱਡਦੇ ਮੁੰਡੇ ਭਾਈ ਨੂੰ?
ਪੱਚੀ ਹਜ਼ਾਰ ਰੁਪਏ ਤੇ।
ਪੱਚੀ ਹਜ਼ਾਰ ਰੁਪਏ ਤੇ ਛੱਡ ਰਹੇ ਹੋ ਸ਼ਮਸ਼ੇਰ ਨੂੰ ਬਾਈ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਤੇ
ਜੈਨੂਅਨ ਜੀ ਫੀਸ ਰੱਖੀ, ਕੋਈ ਬਾਹਲਾ ਜ਼ਿਆਦਾ ਨਹੀਂ।
ਕਿਉਂਕਿ ਬਈ ਮਾਰਵਾੜੀਆਂ ਦੀ ਤਾਂ ਦੇਖਿਆ ਜਿਵੇਂ ਬਾਈ ਅੱਜ ਕੱਲ ਕੋਈ ਲੱਖ ਤੋਂ ਘੱਟ ਗੱਲ ਹੀ ਨਹੀਂ ਕਰਦਾ।
ਹਾਂਜੀ, ਇਹ ਤਾਂ ਹੈ।
ਬਾਕੀ ਬਈ ਇਹਦੀ ਤਾਂ ਹਾਈਟ ਵੀ ਬਹੁਤ ਆ ਤੇ ਘੋੜਾ ਵੀ ਸੁਨੱਖਿਆ ਬਈ ਹਨਾ।
ਹਾਂਜੀ ਹਾਂਜੀ। ਇਹ ਇੱਕ ਬਸ ਬੇਟਾ ਬਸ ਨਾ
ਨਾ ਪੁੱਤ ਨਾ ਨਾ, ਕੰਮ ਨਾ ਕਰ ਤੂੰ, ਦੇਖ ਬਹਿ ਪੁੱਤ।
ਨਾ, ਇਹ ਥੋੜਾ ਜਿਹਾ ਕਰਦਾ ਹੀ ਹੈ ਜੀ ਇਹ। ਵੈਸੇ ਜਦੋਂ ਅੰਦਰ ਆਈ ਇਹ ਅੰਦਰ ਕਰਦਾ, ਜਦੋਂ ਬਾਹਰ ਕੱਢ ਲਈਏ ਫੇਰ ਨਹੀਂ।
ਹੂੰ, ਉਦੋਂ ਹੀ ਕਰਦਾ ਹਨਾ। ਹੂੰ ਬਈ ਆਪਦੇ ਆਪ ਨੂੰ ਸ਼ੋਅ ਬਹੁਤ ਕਰਦਾ।
ਹਾਂਜੀ ਹਾਂਜੀ। ਬਾਕੀ ਖੜਦਾ ਖੁੜਦਾ ਚੰਗਾ ਜੀ, ਬਾਕੀ ਇਹਦੀ ਚਾਲ ਚੂਲ ਵੀ ਆਪਾਂ ਕਿਸੇ ਤੋਂ ਅਜੇ ਤੱਕ ਸਵਾਰ ਨਹੀਂ ਬਿਠਾਈ ਜੀ ਇਹਦੇ ਤੇ।
ਹੂੰ ਹੂੰ ਠੀਕ ਆ, ਊਂ ਕਰ ਲੈਣੇ ਬਈ ਸਵਾਰੀ ਇਹਦੇ ਤੇ।
ਹਾਂਜੀ, ਉਂਝ ਕਰ ਲੈਂਦੇ ਆ ਤੇ ਆਪੇ ਤੁਰਦਾ ਜੀ, ਤੇ ਵਧੀਆ ਐਨ ਪੂਰਾ ਟਰੋਟ ਟਰੂਟ ਵਗੈਰਾ ਪੂਰਾ ਤੁਰਦਾ ਜੀ।
ਹੂੰ, ਠੀਕ ਆ, ਵਧੀਆ ਤੁਰਦਾ ਬਈ ਹੈ।
ਬਹੁਤ ਬਹੁਤ ਵਧੀਆ ਜੀ।
ਉਹ ਨਰ ਦੀ ਕਹਿੰਦੇ ਤਾਂ ਹੁੰਦੇ ਬਈ, ਨਰ ਦੀ ਸਵਾਰੀ ਨਰ ਦੀ ਹੁੰਦੀ ਆ ਹਨਾ।
ਹਾਂਜੀ ਹਾਂਜੀ
ਇਹ ਇਹਦੀ ਆ ਗਈ ਸ਼ਮਸ਼ੇਰ ਦੀ ਪੱਚੀ। ਤੇ ਇੱਧਰ ਆਹ ਬਈ ਨੁਕਰਾ ਆ ਗਿਆ।
ਹਾਂਜੀ। ਇਹਦਾ ਨਾਂ ਰੋਬਿਨ ਆ ਜੀ।
ਹੂੰ, ਰੋਬਿਨ, ਰੋਬਿਨ ਨਾਂ ਨਾਂ ਬਈ ਬੜਾ ਸੋਹਣਾ ਰੱਖਿਆ ਦਾ ਰੋਬਿਨ।
ਹਾਂਜੀ।
ਹੈ।
ਤੇ ਇਹ ਇਹ ਨਾਗ ਦਾ ਬੱਚਾ ਹੀ ਭਾਨੇ ਵਾਲੀ ਲਾਈਨ ਚੋਂ, ਜਿਹੜੀ ਵੱਢ ਖਾਣੇ ਵਾਲੀ ਲਾਈਨ।
ਠੀਕ ਹੈ ਬਾਈ। ਵੱਢ ਖਾਣੇ ਵਾਲੀ ਵੱਜਦੇ ਹੈ।
ਹਾਂਜੀ ਹਾਂਜੀ।
ਨਾਗ ਦਾ ਬੱਚਾ ਆ ਗਿਆ ਬਈ। ਬਈ ਗਰਦਨ ਦੇਖੋ ਕਿੱਡੀ ਸੋਹਣੀ ਆ, ਪਤਲੀ ਸਰਾਹੀ ਵਰਗੀ ਗਰਦਨ, ਫਿਰ ਛੋਟਾ ਜਿਹਾ ਕੰਨ ਦੋਸਤੋ, ਉਹ ਵੀ ਐਂ ਜੋੜਦਾ ਪੂਰਾ।
ਹਾਂ ਹਾਂਜੀ ਹਾਂਜੀ
ਤੇ ਮੂੰਹ ਮੂੰਹ ਦੇਖੋ ਬਈ ਕਿੱਡਾ ਪਤਲਾ ਜਮਾ ਮਾਰਵਾੜੀ, ਮਤਲਬ ਪ੍ਰੋਪਰ ਮਾਰਵਾੜੀ ਵਾਲੀਆਂ ਆਪਾਂ ਕਹਿ ਸਕਦੇ ਹਾਂ ਇਹਦੇ ਚ ਕੁਆਲਿਟੀਆਂ ਨੇ, ਹਨਾ।
ਹਾਂਜੀ ਹਾਂਜੀ ਹਾਂਜੀ।
ਹੂੰ
ਬਾਕੀ ਹਰੇਕ ਪਾਸੋਂ ਕੱਦ ਕਾਠ ਵੱਲੋਂ ਵੀ ਪੂਰਾ ਜੀ ਇਹ ਘੋੜਾ।
ਹੂੰ ਹਾਈਟ ਕਿੰਨੀ ਹੈ ਬਾਈ ਇਹਦੀ?
ਇਹਦੀ ਛਿਆਹਠ ਇੰਚ ਹੋ ਗਈ ਹੱਦ।
ਛਿਆਹਠ ਇੰਚ ਹਾਈਟ ਹੋ ਗਈ।
ਹਾਂਜੀ।
ਤੇ ਬਾਕੀ ਬਾਈ ਸੁੰਬ ਸੰਬ ਇਹਦਾ ਵੀ ਪੂਰਾ ਤਕੜਾ।
ਤੇ ਹਾਂਜੀ, ਬਾਕੀ ਬਾਹਲਾ ਕੋਈ ਸਪੋਟ ਨਹੀਂ ਹੈਗੀ, ਜਿਵੇਂ ਮਤਲਬ ਇਹਦੀ ਉਮਰ ਬਾਰਾਂ ਤੇਰਾਂ ਸਾਲ ਹੋ ਗਈ ਜੀ, ਤੇ ਕੋਈ ਜੇ ਇਹ 'ਚ ਸਪੋਟ ਮਤਲਬ ਮਾਮੂਲੀ ਜਿਹੇ ਸਪੋਟ ਹੈਗੇ ਆ, ਤੇ ਉਂਝ ਸਪੋਟ ਨਹੀਂ ਹੈਗੇ ਗੇ।
ਹੂੰ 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 ਬੱਚੇ ਬਾਈ ਵਧੀਆ ਸਪੋਰਟਲੈਸ ਆਏ ਨੇ।
ਬੱਚੇ ਵੀ ਪੂਰੇ ਸਪੋਟਲੈਸ ਆਏ, ਬਹੁਤ ਵਧੀਆ ਆਏ ਆ ਜੀ।
ਹੂੰ
ਸਤਾਹਠ ਅਠਾਹਠ ਇੰਚ ਕੱਦ ਕਰਦੇ ਬੱਚੇ ਆਪਣੇ ਦੋ ਤਿੰਨ ਹੈਗੇ ਆ ਜਿੱਥੋਂ।
ਠੀਕ। ਇਹਦੀ ਇਹਦੀ ਉਮਰ ਕਿੰਨੀ ਕਾ ਬਾਈ?
ਇਹਦੀ ਬਾਰਾਂ ਤੇਰਾਂ ਸਾਲ ਹੋ ਗਈ ਜੀ ਉਮਰ।
ਅੱਛਾ ਕਿ ਬਾਰਾਂ। ਬਾਈ ਦੇਖਣ ਨੂੰ ਐ ਲੱਗਦਾ ਜਿਵੇਂ ਹਲੇ ਜਵਾਨੀ ਚ ਹੁੰਦਾ ਪੂਰੀ ਚ, ਹਨਾ।
ਦੇ ਦੇਖਣ 'ਚ ਨਹੀਂ ਕੋਈ ਵੀ ਇਹਨੂੰ ਕਹਿ ਸਕਦਾ ਵੀ ਇਹ ਬਾਰਾਂ ਤੇਰਾਂ ਸਾਲ ਦਾ ਘੋੜਾ ਹੋਊਗਾ ਜੀ।
ਹੂੰ ਹਾਂ,
ਤੁਸੀਂ ਵੀ ਜੇ ਤੁਹਾਨੂੰ ਅਸੀਂ ਨਾ ਦੱਸੀਏ, ਤੁਹਾਨੂੰ ਸਿੱਧਾ ਘੋੜਾ ਵਿਖਾਈਏ, ਨਹੀਂ ਗੈਸ ਹੁੰਦਾ ਜੀ।
ਨਹੀਂ ਗੈਸ ਹੁੰਦਾ ਬਾਈ, ਨਹੀਂ ਗੈਸ ਹੁੰਦਾ ਬਾਈ, ਦੇਖ ਕੇ ਨਹੀਂ ਗੈਸ ਹੁੰਦਾ ਦੋਸਤੋ।
ਹਾਂਜੀ ਹਾਂਜੀ
ਤੇ ਤੁਸੀਂ ਵੀ ਇਹ ਚੀਜ਼ ਜ਼ਰੂਰ ਦੱਸੋ। ਆਜੋ ਬਾਈ, ਤੁਸੀਂ ਵੀ ਆਓ ਮਨਜੋਤ ਬਾਈ, ਆਜੋ ਆਜੋ ਵੱਡੇ ਬਾਈ। ਤੇ ਇਹ ਵੀ ਦੋਸਤੋ ਬਾਈ ਬਾਈ ਦਾ ਭਰਾ ਹੈ ਲਾ ਲਓ ਬਸ ਇੱਕ ਤਰ੍ਹਾਂ ਦਾ, ਹਨਾ।
ਹਾਂਜੀ ਹਾਂਜੀ।
ਤੇ ਦੋਨੇ ਦੋਸਤ ਨੇ ਵੀਰੋ ਨੇ। ਇਹਦੀ ਫਿਰ ਫੀਸ ਕਿੰਨੀ ਦੇ ਦੇ ਪਾਉ?
ਇਹਦੀ ਪੰਦਰਾਂ ਹਜ਼ਾਰ ਜੀ, ਪੰਦਰਾਂ ਹਜ਼ਾਰ।
ਹੂੰ ਪੰਦਰਾਂ ਹਜ਼ਾਰ ਰੁਪਇਆ ਫੀਸ। ਇਹ ਪੰਦਰਾਂ ਹਜ਼ਾਰ ਤੋਂ ਛੱਡ ਦਿਓ ਬਾਈ।
ਹਾਂਜੀ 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 ਹਾਂਜੀ
ਬਾਕੀ ਇਹਦੇ ਤਾਂ ਦੋਸਤੋ ਰਿਜ਼ਲਟ ਸਿਰੇ ਹੀ ਆਏ ਨੇ।
ਹਾਂਜੀ
ਬਾਈ ਕਹਿੰਦਾ ਵੀ ਆਪਾਂ ਸਹੂਲਤ ਆਪਣੇ ਦੋਸਤਾਂ ਨੂੰ ਸਾਰੀ ਦੇਣੀ ਆ, ਨੁਕਰੇ ਦੀ ਵੀ ਦੇਣੀ ਆ, ਮਾਰਵਾੜੀ ਦੀ ਵੀ ਦੇਣੀ ਆ। ਤੇ ਆਜੋ ਹੁਣ ਫਿਰ ਮੱਝੂ ਕੇ ਵਾਲੇ ਪਾਸੇ ਚੱਲਦੇ ਆ।
ਹਾਂ
ਇਹ ਇਹ ਪੰਦਰਾਂ ਹਜ਼ਾਰ ਰੁਪਇਆ ਫੀਸ ਤੇ ਦੋਸਤੋ ਤੁਸੀਂ ਛੁਡਾ ਸਕਦੇ ਹੋ ਰੋਬਨ ਨੂੰ। ਤੇ ਲਾਈਨ ਬਾਈ ਨੇ ਤੁਹਾਨੂੰ ਦੱਸ ਹੀ ਦਿੱਤੀ, ਵੱਢ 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 ਖਾਣੇ ਵਾਲੀ ਲਾਈਨ ਬਾਈ ਨਾ, ਭਾਨੇ ਵਾਲੀ ਲਾਈਨ ਚੋਂ।
ਹਾਂਜੀ, ਭਾਨੇ ਵਾਲੀ ਲਾਈਨ ਵੱਜਦੀ ਹੈ ਤੇ ਨਾਗ ਦਾ ਬੱਚਾ ਜੀ।
ਤੇ ਨਾਗ ਦਾ ਬੱਚਾ।
ਹਾਂਜੀ
ਇਹ ਤੋਂ ਬਾਅਦ ਬਾਈ ਜੇ ਗੱਲ ਕਰਕੇ ਆਪਣੀ ਇਹਦੀ ਮੱਝੂ ਵਾਲੇ ਦੀ, ਇਹ ਫੌਜੀ ਦਾ ਬੱਚਾ ਬਾਈ ਹਨਾ, ਫੌਜੀ ਦਾ ਬੱਚਾ।
ਹਾਂਜੀ।
ਤੇ ਇਹਦੀ ਹਾਈਟ ਕਿੰਨੀ ਕਿੰਨੀ ਲੈ ਗਿਆ ਬਾਈ ਹਾਈਟ ਦੇਸ਼ਪਾਲ?
ਇਹ ਸਾਢੇ ਚੌਂਹਠ ਇੰਚ ਹੋਊ ਬੇਟਾ।
ਸਾਢੇ ਚੌਂਹਠ ਹੋ ਗਿਆ। ਤੇ ਉਮਰ ਕਿੰਨੀ ਹੋ ਗਈ ਬਾਈ?
ਓਏ, ਇਹ ਉਮਰ ਚ ਹੋਊਗਾ ਚਾਰ ਸਾਲ ਦਾ ਜੀ।
ਹਾਲੇ ਦਾ ਫਿਰ ਬਈ ਅੱਧੀ ਗਈ ਐ ਇਹਦੀ, ਤੇ ਹਾਲੇ ਚਾਰ ਸਾਲ ਹੋਰ ਪਏ ਇਹਦੇ ਤਿਆਰ ਹੋਣ ਦੇ ਹਨਾ।
ਹਾਂ ਹਾਂਜੀ ਹਾਂਜੀ
ਕਤੇ ਨੇ ਇਹਦਾ ਅੱਠ ਅੱਠ ਦਸ ਸਾਲਾਂ ਤੱਕ ਜਾ ਕੇ, ਅੱਠ ਦਸ ਸਾਲਾਂ ਤੱਕ ਜਾ ਕੇ ਕਿਤੇ ਘੋੜਾ ਬਣਦਾ ਪੂਰਾ ਮੱਝੂ ਕੀ ਲਾਈਨ ਵਾਲਾ ਤਾਂ।
ਹਾਂਜੀ ਹਾਂਜੀ ਹਾਂਜੀ। ਬਾਕੀ ਹੁਣ ਤੋਂ ਹੀ ਪੂਰਾ ਤਿਆਰ ਆ ਜੀ।
ਹੂੰ ਬਾਈ ਘੋੜਾ ਐਟੀਟਿਊਡ ਬਹੁਤ ਦਿਖਾਉਂਦਾ ਇਹ, ਆਪਦੇ ਆਪ ਨੂੰ ਸ਼ੋਅ ਬੜਾ ਕਰਦਾ ਬਾਈ, ਖੜਦਾ।
ਤੇ ਹਾਂਜੀ, ਜਿੱਥੇ ਸ਼ੋਅ ਕਰਨਾ ਜੀ ਸ਼ੋਅ ਕਰਦਾ, ਜਿੱਥੇ ਐਟੀਟਿਊਡ ਵਿਖਾਉਣਾ ਉੱਥੇ ਐਟੀਟਿਊਡ ਪੂਰਾ ਵਿਖਾਉਂਦਾ।
ਹੂੰ ਹਾਂ, ਖੜਨੀ ਖੁੜਨੀ ਬਹੁਤ ਚੰਗੀ ਆ ਬਾਈ।
ਹਾਂਜੀ ਹਾਂਜੀ ਹਾਂਜੀ
ਵੱਡੀ ਗੱਲ ਤਾਂ ਐ ਖੜਨੀ ਚੰਗੀ ਆ। ਸ਼ਾਰਟ ਕਲਿੱਪਾਂ ਦੇਖਿਆ ਬਾਈ ਇਹਨੇ ਕਿੱਡੀਆਂ ਸੋਹਣੀਆਂ ਦਿੱਤੀਆਂ, ਜਮਾ ਜਿਵੇਂ ਐ ਕੋਈ ਐਕਟਰ ਖੜਦਾ ਹੁੰਦਾ ਐ ਪੋਜ਼ ਦਿੱਤੇ ਨੇ ਪੂਰੇ ਤਗੜੇ।
ਹਾਂਜੀ ਹਾਂਜੀ ਹਾਂਜੀ।
ਤੇ ਹੂੰ ਇਹ ਤਾਂ ਬਾਈ ਫਿਰ ਸ਼ੋਸ਼ੂ ਚ ਪਾਇਆ ਨਹੀਂ ਕਿਸੇ ਚ?
ਬਿਲਕੁਲ ਬਿਲਕੁਲ। ਨਹੀਂ, ਇਹ ਨਹੀਂ ਪਾਇਆ ਜੀ ਆਪਾਂ ਸ਼ੋਅ 'ਚ।
ਅੱਛਾ, ਸ਼ੋਅ ਚ ਨਹੀਂ ਪਾਇਆ ਬਾਈ। ਤੇ ਵੱਡੇ ਭਾਈ ਫਿਰ ਇਹਨੂੰ ਇਹਨੂੰ ਕਿੰਨੀ ਫੀਸ ਤੇ ਛੱਡ ਦਿਓ?
ਹਾਂਜੀ। ਇਹਨੂੰ ਵੀ ਪੰਦਰਾਂ ਹਜ਼ਾਰ ਤੇ।
ਇਹਨੂੰ ਪੰਦਰਾਂ ਹਜ਼ਾਰ ਤੇ। ਤੇ ਹਾਈਟ ਤਕਰੀਬਨ ਬਾਈ ਪੈਂਹਠ ਇੰਚ ਦੇ ਲਈ ਵੀ ਲੈ ਗਿਆ ਹੈ, ਚੌਂਹਠ ਸਾਢੇ ਚੌਂਹਠ ਇੰਚ ਹੋ ਗਿਆ।
ਹਾਂਜੀ ਹਾਂ ਹਾਂਜੀ ਹਾਂਜੀ
ਤੇ ਇਹ ਬਾਈ ਇਧਰੋਂ ਤਾਂ ਪਿਓ ਵਾਲੇ ਪਾਸੇ ਤੋਂ ਆ ਗਿਆ ਫੌਜੀ ਦਾ,
ਹਾਂਜੀ। ਮਾਂ ਇਹਦੀ ਆਲੀਸ਼ਾਨ ਲਾਈਨ ਦੀ ਸੀ।
ਮਾਂ ਆਲੀਸ਼ਾਨ ਲਾਈਨ ਦੀ ਸੀ।
ਹਾਂਜੀ
ਲਾਈਨਾਂ ਬਾਈ ਦੋਨੇ ਹੀ ਸਿਖਰੇ ਵਾਲੀਆਂ ਆ ਗਈਆਂ ਜਮਾਂ।
ਹਾਂਜੀ ਹਾਂਜੀ।
ਮ- ਮ- ਪਿਓ ਮੱਝੂ ਕੀ ਬਲੱਡ ਲਾਈਨ, ਹੱਡਾ ਪੈਰਾਂ ਦਾ ਖੁੱਲਾ ਉਸ ਪਾਸੋਂ ਆ ਗਿਆ ਤੇ ਬਿਊਟੀ ਇਹਦੇ ਚ ਉਹੀ ਆ ਗਈ ਆਪਣੀ ਹਨਾ, ਆਲੀਸ਼ਾਨ ਲਾਈਨ ਵਾਲੀ ਆ ਗਈ।
ਪੂਰਾ। ਹਾਂਜੀ ਹਾਂਜੀ ਹਾਂਜੀ, ਆਲੀਸ਼ਾਨ। ਬਾਕੀ ਇਹਦੇ ਜਿਵੇਂ ਦੋ ਪੈਰ ਅਗਲੇ ਚਿੱਟੇ, ਜਿਵੇਂ ਲਕਸ਼ਮੀ ਕਦਮ ਕਹਿੰਦੇ ਹੁੰਦੇ ਆ ਜੀ, ਉਹ ਆ ਜੀ ਇਹ।
ਹੂੰ ਹਾਂਜੀ, ਦੋ ਦੋ ਪੈਰ ਅਗਲੇ ਚਿੱਟੇ ਨੇ ਤੇ ਭੌਰੀਆਂ ਭੂਰੀਆਂ ਦੇ ਤਾਂ ਬਾਈ ਜਾਨਵਰ ਸਾਰੇ ਓਕੇ ਨੇ ਆਪਣੇ।
ਹਾਂ ਹਾਂਜੀ, ਭੌਰੀਆਂ ਭੂਰੀਆਂ ਸਾਰੇ ਠੀਕ ਬਸ। ਹਾਂਜੀ, ਇਹਦੇ ਰਿਜ਼ਲਟ ਵੀ ਆਏ ਇੱਕ ਆਪਣੇ।
ਹੂੰ ਤੇ ਰਿਜ਼ਲਟ ਇਹਦੇ ਬਾਈ ਜਿਹੜੀ ਮੈਨੂੰ ਤੁਸੀਂ ਫੋਟੋ ਭੇਜੀ ਸੀ ਬਾਈ ਇੱਕ ਬਸ਼ੇਰੀ, ਬਸ਼ੇਰਾ ਸੀ ਕਿ ਨਹੀਂ ਬਸ਼ੇਰੀ ਸੀ, ਅਹ ਬਸ਼ੇਰਾ ਸੀ ਮੱਥੇ ਪਟੇ ਵਾਲਾ, ਉਹ ਇਹਦਾ ਕਿ ਆਪਣੇ ਦੂਜੇ ਦਾ ਬਈ?
ਬਸ਼ੇਰਾ ਬਸ਼ੇਰਾ ਸੀ, ਹਾਂਜੀ ਹਾਂਜੀ ਹਾਂਜੀ। ਨਹੀਂ, ਇਹਦਾ ਜੀ ਉਹ।
ਇਹਦਾ।
ਹਾਂਜੀ, ਉਹ ਇਹਦਾ ਉਹ ਪੰਜ ਕਲਿਆਣਾ ਬੱਚਾ ਆਇਆ ਇਹਦਾ, ਤੇ ਮੱਥੇ ਪਟਾ ਤੇ ਮਤਲਬ ਚਾਰੇ ਪੈਰ ਇੱਕੋ ਜਿਹੇ ਚਿੱਟੇ, ਕੋਈ ਐ ਨਹੀਂ ਵੱਧ ਨਹੀਂ ਘੱਟ ਨਹੀਂ, ਬਹੁਤ ਮਤਲਬ ਉਹ ਬਹੁਤ ਚੰਗਾ ਵਛੇਰਾ।
ਹੂੰ ਠੀਕ ਆ ਬਾਈ। ਹੂੰ ਹੂੰ ਉਹ ਆਪਦੇ ਉਧਰ ਆਲੀਸ਼ਾਨ ਵਾਲੇ ਪਾਸੇ ਲੈ ਗਿਆ ਬੱਚੇ ਦਾ ਹਨਾ।
ਹਾਂਜੀ ਹਾਂਜੀ, ਵੈਸੇ ਉਹ ਬੱਚਾ ਐਕਸਪਾਇਰ ਹੋ ਗਿਆ ਆਪਾਂ, ਪਰ ਫਿਰ ਵੀ ਪਹਿਲਾਂ ਮਾਲਕਾਂ ਨੇ ਫੋਟੋਆਂ ਭੇਜੀਆਂ ਸੀ ਆਪਾਂ ਨੂੰ।
ਹੂੰ ਹੂੰ ਬਈ ਕੰਨ ਕੁੰਨ ਬੜਾ ਸ਼ੌਕੀਨ ਆਇਆ ਸੀ ਉਹਦਾ, ਬੱਚਾ ਬੜਾ ਸੋਹਣਾ ਆਇਆ ਹਨਾ।
ਹਾਂਜੀ ਹਾਂਜੀ, ਪੂਰਾ ਇਹਦੇ ਵਰਗਾ ਹੀ ਆ ਜੀ, ਜਿਵੇਂ ਇਹਦਾ ਵੀ ਕੰਨ ਕੁੰਨ ਬਹੁਤ ਸ਼ੌਕੀਨ ਆ।
ਹੂੰ ਹੋਰ ਵੀ ਆ ਜਾਣੇ ਬਈ ਆਉਣ ਵਾਲੇ ਸਮੇਂ 'ਚ ਰਿਜ਼ਲਟ।
ਹਾਂਜੀ ਹਾਂਜੀ, ਆਪਾਂ ਆਪ ਹੀ ਇੱਥੇ ਭਰਾਈਆਂ ਹੋਈਆਂ, ਪੰਦਰਾਂ ਵੀਹ ਘੋੜੀਆਂ ਭਰਾਈਆਂ ਹੋਈਆਂ, ਤੇ ਬਾਕੀ ਪਿੱਛੇ ਵੀਰ ਹੋਣਾ ਤੋਂ ਲਿਆਂਦਾ, ਇਹਨਾਂ ਨੇ ਭਰਾਈਆਂ ਸੀ ਘੋੜੀਆਂ।
ਹੂੰ ਠੀਕ ਹੈ ਬਾਈ।
ਹਾਂਜੀ ਤੇ ਹਾਂਜੀ, ਰਿਜ਼ਲਟ ਆ ਜਾਣੇ ਕਾਫੀ।
ਇਹ ਬਾਈ ਮਨਜੋਤ ਰਾਏ ਤੋਂ ਲਿਆਂਦਾ ਸੀ। ਤੇ ਇਹ ਇਹਦੀ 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 ਵੀ ਫੀਸ ਫਿਰ ਪੰਦਰਾਂ ਹਜ਼ਾਰ ਤੇ ਬਾਈ।
ਹਾਂਜੀ,
ਬਾਈ ਫੀਸ ਬੜੀ ਜਾਇਜ਼ ਜੀ ਰੱਖੀ ਆ ਸਾਰੇ ਘੋੜਿਆਂ ਦੀ, ਇਹ ਕੀ ਕਾਰਨ ਆ?
ਕਾਰਨ ਬਸ ਵੈਸੇ ਹੀ ਆਪਾਂ ਨੂੰ ਤਾਂ ਸ਼ੌਂਕ ਆ ਜੀ, ਆਪਾਂ ਨੂੰ ਕੋਈ ਏਡਾ ਫੀਸ ਨਾਲ ਵੀ ਨਹੀਂ ਮਤਲਬ ਹੈਗਾ ਲੈਣਾ ਦੇਣਾ ਬਈ ਫੀਸ ਨਾਲ ਹੀ ਆਪਾਂ ਜਿਵੇਂ ਆਪਣਾ ਘਰ ਚਲਾਉਣਾ, ਤੇ ਚਲੋ ਬਾਕੀ ਆਪਾਂ ਨੂੰ ਤਾਂ ਸ਼ੌਂਕ ਵਜੋਂ ਆਪਾਂ ਤਾਂ ਰੱਖੇ ਹੋਏ ਆ, ਤੇ ਆਪਾਂ ਸੇਵਾ ਕਰਦੇ ਆ ਆਪਦੇ ਵੱਲੋਂ।
ਹੈਂ? ਹੂੰ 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 ਹਾਂ ਬਾਈ। ਇਹ ਦੋਸਤੋ ਹਾਂ ਇੱਕ ਮੇਰੀ ਰਿਕੁਐਸਟ ਆ ਤੁਹਾਨੂੰ ਵੀ ਪਹਿਲੀ ਗੱਲ ਤਾਂ ਬਾਈ ਉਮਰ 'ਚ ਛੋਟਾ ਹਨਾ, ਤੇ ਛੋਟਾ ਭਰਾ ਹੀ ਕਹੂੰਗਾ ਮੈਂ ਤਾਂ, ਮੇਰਾ ਛੋਟਾ ਭਰਾ ਨਵੀਂ ਉਮਰ 'ਚ ਬਾਈ ਨੇ ਬੜਾ ਮਤਲਬ ਸ਼ੌਂਕ ਨਾਲ ਜਾਨਵਰ ਰੱਖੇ ਹੋਏ ਆ, ਤੇ ਫੀਸ ਬਾਈ ਨੇ ਪਹਿਲਾਂ ਹੀ ਬੜੀ ਜਾਇਜ਼ ਜੀ ਰੱਖੀ ਆ, ਤੇ ਤੁਸੀਂ ਫੀਸ ਪਿੱਛੇ ਡਿਬੇਟ ਨਾ ਕਰਿਓ ਬਾਈ ਨਾਲ ਵੀ ਘੱਟ ਕਰ ਲਾ ਜਾਂ ਕਿਵੇਂ ਵੀ ਹਨਾ, ਉਸ ਪਾਸੋਂ ਨਾ ਉਹ ਕਰਿਓ, ਕਿਉਂਕਿ ਬਾਈ ਨੇ ਪਹਿਲਾਂ ਹੀ ਬੜੀ ਜਾਇਜ਼ ਜਾ ਕਰਕੇ ਰੱਖੀ ਹੋਈ ਹੈ ਫੀਸ, ਕਿਉਂਕਿ ਤੁਹਾਨੂੰ ਵੀ ਪਤਾ, ਤੁਸੀਂ ਵੀ ਘੋੜੇ ਦੇਖ ਲਏ ਤੇ ਇਹ ਤ- ਦ- ਮਤਲਬ ਤੁ- ਤੁਹਾਨੂੰ ਵੀ ਸਾਰੀ ਜਾਣਕਾਰੀ ਹੈ ਦੋਸਤੋ ਮਾਰਕੀਟ ਦੀ ਵੀ ਇਹ ਰੇਟ ਤੇ ਇਹ ਫੀਸ ਤੇ ਚੱਲਣ ਵਾਲੇ ਘੋੜੇ ਨਹੀਂ ਹੈਗੇ, ਇਹ ਚੰਗੇ ਘੋੜੇ ਨੇ ਇੱਕ।
ਹੂੰ ਹਾਂ ਹਾਂ
ਤੇ ਬਾਈ ਚਾਹੁੰਦਾ ਤਾਂ ਇਹਨਾਂ ਦੀ ਫੀਸ ਵੀ ਪੰਜਾਹ ਪੰਜਾਹ ਹਜ਼ਾਰ ਰੱਖ ਸਕਦਾ ਸੀਗਾ, ਪਰ ਬਾਈ ਨੇ ਇੱਕ ਮੇਨਟੇਨ ਜੇ ਕਰਕੇ ਰੱਖੀ ਬਾਈ ਹਨਾ।
ਹਾਂਜੀ ਹਾਂ,
ਹੂੰ ਤੇ ਇਹ ਸੇਲ ਵਾਲੇ ਜਾਨਵਰ ਕਿਹੜੇ ਆ ਬਾਈ? ਸੇਲ ਵਾਲੇ ਵੀ ਦਿਖਾ ਦੇਣ ਕੋਈ ਹ- ਹੈਗੇ ਨੇ?
ਸੇਲ ਵਾਲੇ ਆਪਾਂ ਦੋ। ਹਾਂਜੀ, ਆਪਣੇ ਕੋਲੇ ਦਸ ਗਿਆਰਾਂ ਹੈਗੇ ਆ ਜੀ ਟੋਟਲ ਜਾਨਵਰ।
ਊਂ ਟੋਟਲ ਕਿੰਨੇ ਕਰ ਰੱਖੇ ਬਾਈ ਜਾਨਵਰ? ਠੀਕ ਆ ਬਾਈ।
ਹਾਂਜੀ
ਹਾਂ, ਜਿੰਨਾਂ ਚੋਂ ਬਾਈ ਇੱਕ ਮੇਰੇ ਮਾਰਵਾੜੀ ਵੀ ਆ ਗਏ ਬਈ, ਨ- ਨ- ਨੁਕਰੇ ਵੀ ਆ ਗਏ ਬਾਈ, ਇੱਕ ਉਹ ਘੋੜੀ ਚੰਬੀ ਆ ਮੇਰੇ ਖਿਆਲ।
ਹਾਂਜੀ, ਨੁਕਰੀ ਆ ਜੀ। ਹਾਂਜੀ, ਚੰਬੀ ਆ, ਉਹਦੇ ਮਗਰ ਆਪਣੇ ਸ਼ਮਸ਼ੇਰ ਦਾ ਰਿਜ਼ਲਟ ਆਈ।
ਹੂੰ ਠੀਕ ਆ ਬਾਈ। ਹੋਰ ਸ਼ਮਸ਼ੇਰ ਦਾ ਬੱਚਾ।
ਹਾਂਜੀ ਹਾਂਜੀ ਹਾਂਜੀ
ਠੀਕ ਆ ਵੀਰੇ। ਬਾਈ ਉਹਦੀ ਵੀ ਕੁੰਡੀ ਕਾਂਡੀ ਕੰਨ ਦੀ ਬਹੁਤ ਸੋਹਣੀ ਆਈ ਆ ਬੱਚੇ ਦੀ।
ਹਾਂਜੀ ਹਾਂਜੀ, ਬਾਕੀ ਆਪਣੇ ਕੋਲੇ ਦੋ ਕੁ ਹੈਗੀਆਂ ਕੁੜੀਆਂ ਵੀ, ਜਿਹੜੀ ਮਤਲਬ ਸ਼ਮਸ਼ੇਰ ਤੋਂ ਹੀ ਗੱਭਣ ਆ ਜੀ, ਤੇ ਇਹ ਵੀ ਸ਼ਮਸ਼ੇਰ ਤੋਂ ਹੀ ਗੱਭਣ ਆ।
ਹੈਂ? ਹੂੰ ਹਾਂ ਬਾਈ ਠੀਕ ਹੈ। ਇਹ ਵੀ ਸ਼ਮਸ਼ੇਰ ਤੋਂ ਗੱਭਣ।
ਹਾਂ ਹਾਂਜੀ
ਉਹ ਤਾਂ ਬਾਈ ਦਿਲ ਹੀ ਬਣਾਈ ਜਾਂਦਾ ਖੜਾ ਦੇਖੀ ਹੈਨਾ।
ਹਾਂਜੀ, ਕੰਨ ਬਹੁਤ ਸ਼ੌਕੀਨ ਆ ਜੀ ਆਇਆ।
ਹੂੰ ਕੰਨ ਕੁੰਨ ਬੜਾ ਸ਼ੌਕੀਨ ਆਇਆ ਉਹ ਬੱਚੇ ਦਾ ਬਾਈ।
ਬਾਕੀ ਮੇਨ ਗੱਲ ਹੈ ਘੋੜੀ ਚੰਬੀ ਸੀਗੀ ਜੀ।
ਹੂੰ ਚੰਬੀ ਤੇ ਬੱਚਾ ਕਿੱਡਾ ਸੋਹਣਾ ਕੱਢਿਆ ਲੈ।
ਹਾਂਜੀ ਹਾਂਜੀ, ਤੇ ਬਾਕੀ
ਹੂੰ ਬੱਚਾ ਵੀ ਬਾਈ ਚੀਜ਼ ਬਣ ਸਕਦਾ ਇੱਕ ਆਉਣ ਵਾਲੇ ਸਮੇਂ।
ਹਾਂਜੀ ਹਾਂ, ਇਹ ਹੋ ਗਿਆ ਜੀ ਵੀਹ ਕੁ ਦਿਨਾਂ ਦਾ ਜੀ।
ਕਿੰਨੇ ਟਾਈਮ ਦਾ ਬੱਚਾ ਬਾਈ ਇਹ? ਅੱਛਾ, ਵੀਹ ਕੁ ਦਿਨਾਂ ਦਾ ਹੀ ਆ ਹੁਣ।
ਹਾਂਜੀ ਹਾਂਜੀ
ਹੂੰ ਤੇ ਅੱਜ ਬਾਈ ਸੇਲ ਵਾਲੇ ਦਿਖਾਈਏ ਆਪਾਂ।
ਹਾਂਜੀ,
ਹੂੰ ਇਹ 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 ਵੀ ਸੇਲ ਕਰਨਾ ਬਾਈ?
ਇਹ ਸੇਲ ਵਛੇਰਾ ਕਰ ਦਾਂਗੇ ਜੀ ਆਪਾਂ।
ਠੀਕ ਆ ਬਾਈ।
ਹਾਂਜੀ, ਇਹ ਆਪਣੇ ਕੋਲੇ ਹੀ ਸੀਗਾ ਵਿਸ਼ੇਰਾ, ਅਰਜਨ ਰੌਲੀ ਵਾਲੇ ਦਾ ਪੁੱਤਰ ਹੈ ਜੀ ਇਹ, ਅਰਜਨ ਰੌਲੀ ਵਾਲੇ ਦਾ ਸੀਗਾ ਉਹ ਬੱਚਾ।
ਤੇ ਕਿਹੜੇ ਦਾ ਬੱਚਾ ਬਈ ਇਹ? ਅੱਛਾ, ਅਰਜਨ ਰੌਲੀ ਵਾਲੇ ਦਾ ਪੋਤਰਾ ਇਹ।
ਹਾਂਜੀ ਹਾਂਜੀ, ਤੇ ਵਿਸ਼ੇਰਾ ਸੀਗਾ ਆਪਣੇ ਕੋਲੇ, ਉਹ ਆਪਾਂ ਸੇਲ ਕਰਤਾ, ਉਹ ਯੂਪੀ ਚਲਾ ਗਿਆ।
ਠੀਕ ਆ ਬਾਈ। ਹੂੰ, ਠੀਕ ਆ ਬਾਈ।
ਤੇ ਉਹਦਾ ਇਹ ਬੱਚਾ ਤਿੰਨ ਕੁ ਮਹੀਨੇ ਉਮਰ, ਤਿੰਨ ਚਾਰ ਮਹੀਨੇ ਦੀ ਉਮਰ।
ਤਿੰਨ ਤਿੰਨ ਕੁ ਮਹੀਨਿਆਂ ਦਾ ਹੋ ਗਿਆ।
ਹਾਂਜੀ ਹਾਂਜੀ, ਤਿੰਨ ਤਿੰਨ ਚਾਰ ਇੱਥੇ ਜੀ।
ਠੀਕ ਆ ਬਾਈ।
ਹਾਂਜੀ, ਉਮਰ ਇਹਦੀ।
ਹਾਂ, ਆਈਡੀਆ ਜਾਂ ਵੀ ਤਿੰਨ ਚਾਰ ਕੁ ਮਹੀਨਿਆਂ ਦਾ।
ਹਾਂ ਹਾਂਜੀ ਹਾਂਜੀ, ਮਤਲਬ ਤਰੀਕ ਲਿਖੀ ਹੋਈ ਆ।
ਤੇ ਹੂੰ ਵੱਡੇ ਭਾਈ ਆਦੇਸ਼ਪਾਲ ਬਾਈ, ਇਹਦਾ ਮੁੱਲ ਭਾਅ ਦੱਸਣਾ ਵੀਡੀਓ 'ਚ?
ਤੇ ਮੁੱਲ ਭਾਅ ਆਪਾਂ ਕਰ ਲਾਂਗੇ ਫੋਨ ਤੇ ਬਈ।
ਠੀਕ ਆ ਬਾਈ, ਮੁੱਲ ਭਾਅ ਫੋਨ ਤੇ ਹੋ ਜਾਊਗਾ।
ਹਾਂਜੀ ਹਾਂਜੀ, ਮਾਂ ਆਪਣੇ ਘਰ ਦਾ ਹੀ ਹੈ ਜੰਮਿਆ ਇਹ।
ਮਾਂ ਦਾ ਕੁਛ ਪਤਾ ਕਿੱਧਰ ਹੋਊ? ਘਰ ਘਰ ਦਾ ਜੰਮਾ ਹੀ ਆ।
ਹਾਂਜੀ, ਮਾਂ ਇਹਦੀ ਕਾਲੀ ਚੰਬੀ ਸੀਗੀ।
ਠੀਕ ਆ ਬਾਈ। ਹੂੰ, ਤੇ ਆਦੇਸ਼ਪਾਲ ਬਾਈ ਆਹ ਚੰ
ਹਾਂਜੀ, ਬਾਕੀ ਸੁਨੱਖਾ ਸੁਨੱਖਾ ਗੁਲਾਬੀ ਪਾਣੇ ਚ ਬਹੁਤ ਹੈ ਜੀ। ਤੇ ਸਪੌਟ ਸਪੌਟਲੈਸ ਹੈ ਜੀ।
ਹੂੰ ਸੋਹਣਾ ਹੈਗਾ ਬੱਚਾ, ਬਿਲਕੁਲ ਸਪਾਟਲੈਸ ਆ ਬਾਈ।
ਹਾਂਜੀ, ਸਪੌਟ ਨਹੀਂ ਹੈਗਾ ਜੀ।
ਹੂੰ, ਤੇ ਆਹ ਚੰਬੀ ਵੀ ਵੇਚਣੀ ਆ ਬਾਈ?
ਹਾਂਜੀ ਹਾਂਜੀ, ਇਹ ਵੀ ਨੀਲੀ ਹੈ ਜੀ। ਇਹ ਭੈਣ ਭਰਾ ਹੀ ਹੈ ਜੀ ਸਕੇ।
ਠੀਕ ਆ, ਹਾਂ ਠੀਕ ਆ ਬਾਈ।
ਤੇ ਇਹਨਾਂ ਦੀ ਮਾਂ ਆਪਾਂ ਸੇਲ ਕਰਤੀ ਸੀਗੀ।
ਹੂੰ,
ਤੇ ਇਹ ਭੈਣ ਭਰਾ ਹੀ ਆ ਸਕੇ। ਇਹ ਮਤਲਬ ਪਿਛ ਪਹਿਲਾਂ ਸੂਈ ਸੀਗੀ।
ਠੀਕ ਆ ਬਾਈ। ਹੂੰ, ਇਹ ਪਾਰਸ ਦੀ ਬੱਚੀ ਆ।
ਇਹ ਪਾਰਸ ਘੋੜੇ ਦੀ ਹੈ ਜੀ। ਬਾ ਹਾਂਜੀ, ਬਾਬਾ ਫੂਲਾ ਸਿੰਘ ਜਿਹੜਾ ਮੁਕਤਸਰ ਵਾਲੀ ਸਾਈਡ, ਉਹਨਾਂ ਕੋਲੇ ਬਾ ਪਾਰਸ ਘੋੜਾ ਜੀ, ਉਹਦੀ ਬੱਚੀ ਹੈ ਜੀ ਇਹ।
ਹੂੰ, ਠੀਕ ਆ ਬਾਈ। ਹੂੰ,
ਤੇ ਇਹ ਵੀ ਆਪਾਂ ਸੇਲ ਕਰ ਰਹੇ ਹਾਂ, ਪੰਦਰਾਂ ਸੋਲਾਂ ਮਹੀਨਿਆਂ ਦੀ ਹੋਊਗੀ।
ਇਹ ਪੰਦਰਾਂ ਸੋਲਾਂ ਮਹੀਨੇ ਦੀ ਹੋ ਗਈ।
ਹਾਂਜੀ
ਤੇ ਮਾਂ ਮੰਨ ਲਾ ਉਹੀ ਇਹਦੀ ਇੱਕੋ ਦੋਨੇ।
ਹਾਂਜੀ, ਮਾਂ ਇੱਕੋ ਹੀ ਹੈ ਜੀ, ਸਕੇ ਭੈਣ ਭਰਾ।
ਹੂੰ, ਸਕੇ ਭੈਣ ਭਰਾ।
ਹਾਂਜੀ
ਤੇ ਇਹਦਾ ਇਹਦਾ ਵੀ ਮੁੱਲ ਪਾ ਬਾਈ ਫੋਨ ਤੇ ਕਰਦਾ।
ਹਾਂਜੀ, ਫੋਨ ਤੇ ਕਰ ਲਾਂਗੇ।
ਹਾਈਟ ਵੀ ਤਕਰੀਬਨ ਕਿੰਨੀ ਕੁ ਲੱਗੀ ਹੋਊਗੀ ਬਾਈ?
ਹਾਈਟ ਵੇਖੋ ਬਈ, ਮੈਂ ਹਾਂ ਬੱਚਿਆਂ ਦੇ ਹਜੇ ਤਾਂ ਆ ਕਈ ਜਾਨਵਰ ਮਤਲਬ ਪਹਿਲਾਂ ਨਹੀਂ ਕੱਦ ਕਰਦਾ।
ਹੂੰ, ਹਾਲੇ ਬੱਚਿਆਂ 'ਚ ਹੀ ਆ ਬਾਈ ਹਨਾ, ਆਪਾਂ ਕੋਈ ਆਈਡੀਆ ਲਾ ਨਹੀਂ ਸਕਦੇ। ਤੇ ਹੂੰ, ਬੱਚੀ ਦੇਖੋ ਦੋਸਤੋ ਬਹੁਤ ਚੰਗੀ ਆ। ਤੇ ਹੂੰ ਹੂੰ
ਬਾਕੀ ਕੋਈ ਭੌਰੀਆਂ ਭੂਰੀਆਂ ਵੱਲੋਂ ਕੋਈ ਨਹੀਂ ਹੈਗਾ। ਇਹਦੇ ਤਾਂ ਦੇਵਮਨ ਵਗੈਰਾ ਵੀ ਹੈਗਾ, ਸਿੰਗਲ ਭੌਰੀ ਮੱਥੇ ਵਾਲੀ, ਹਰੇਕ ਭੌਰੀਆਂ ਭੂਰੀਆਂ ਵੱਲੋਂ ਦੋਵੇਂ ਜਾਨਵਰ ਆਪਣੇ ਓਕੇ।
ਹੂੰ ਭੌਰੀਆਂ ਕੰਨੂ ਜਾਨਵਰ ਸਾਰੇ ਠੀਕ ਨੇ ਬਾਈ।
ਹਾਂ ਹਾਂਜੀ
ਬਾਕੀ ਦੋਸਤੋ ਤੁਸੀਂ ਜੇਕਰ ਇਹ ਜਾਨਵਰ ਦੋ ਸੇਲ ਵਾਸਤੇ ਨੇ, ਇੱਕ ਇਹ ਵਿਸ਼ੇਰਾ ਤੇ ਇੱਕ ਇਹ ਨੀਲੀ ਬੱਚੀ, ਇਹਨਾਂ ਚੋਂ ਜਿਹੜਾ ਵੀ ਕੋਈ ਭਰਾ ਜਾਨਵਰ ਲੈਣਾ ਚਾਹੁੰਦਾ, ਚਾਹੇ ਕੋਈ ਬਛੇਰਾ ਲੈਣਾ ਚਾਹੁੰਦਾ, ਚਾਹੇ ਕੋਈ ਬਛੇਰੀ ਲੈਣਾ ਚਾਹੁੰਦਾ, ਤਾਂ ਬਾਈ ਮੈਂ ਤੁਹਾਨੂੰ ਆਦੇਸ਼ਪਾਲ ਦਾ ਨੰਬਰ ਦੇ ਤੇ ਸਕਰੀਨ ਤੇ, ਤੇ ਤੁਸੀਂ ਫੋਨ ਕਰਕੇ ਘੰਟੀ ਕਰਕੇ ਬਾਈ ਨੂੰ ਰੇਟ ਵਗੈਰਾ ਕਨਫਰਮ ਕਰਕੇ ਜਾਨਵਰ ਦੀ ਡੀਲ ਕਰ ਸਕਦੇ ਹੋ।
ਹਾਂਜੀ ਹਾਂਜੀ,
ਬਾਕੀ ਦੋਸਤੋ ਜੇ ਕੋਈ ਭਰਾ ਲੈਣਾ ਚਾਹੁੰਦਾ ਸਰਵਿਸ, ਤਾਂ ਆਪਣੇ ਮਾਰਵਾੜੀ ਘੋੜੇ ਦੀ ਬਾਈ ਦੇ ਦੀ ਹੈਗੀ ਆ ਫੀਸ ਪੱਚੀ ਹਜ਼ਾਰ ਰੁਪਈਆ, ਆਹ ਨੁਕਰੇ ਦੀ ਫੀਸ ਹੈਗੀ ਆ ਪੰਦਰਾਂ ਹਜ਼ਾਰ ਰੁਪਈਆ, ਤੇ ਆਹ ਮੱਝੂ ਕੇ ਲੈਣ ਵਾਲੇ ਜਿਹੜਾ ਫੌਜੀ ਦਾ ਬੱਚਾ ਆ ਗਿਆ ਬਰੂਦ, ਇਹਦੀ ਫੀਸ ਵੀ ਪੰਦਰਾਂ ਹਜ਼ਾਰ ਰੁਪਈਆ। ਰਿਜ਼ਲਟ ਸਾਰੇ ਘੋੜਿਆਂ ਦੀ ਤੋਪੇ ਤੋੜ ਆਏ ਨੇ, ਨਜ਼ਾਰੇ ਮਾ ਬੰਨੇ ਗਏ ਆ, ਐਡੇ ਸੋਹਣੇ ਰਿਜ਼ਲਟ ਆਇਆ ਦੋਸਤੋ। ਤੇ ਸਰਵਿਸ ਲੈਣ ਲਈ ਵੀ ਤੁਸੀਂ ਬਾਈ ਆਦੇਸ਼ਪਾਲ ਨੂੰ ਫੋਨ ਕਰਨਾ, ਬਾਈ ਨੂੰ ਫੋਨ ਚਾ ਕੇ ਘੰਟੀ ਕਰ ਲਿਓ। ਬਾਕੀ ਦੋਸਤੋ ਬਾਈ ਸ਼ੌਕੀਨ ਆ ਤੇ ਰਿੰਗ ਰੁੰਗ ਘਰੇ ਬਾਈ ਨੇ ਪੂਰੀ ਬਣਾਈ ਹੋਈ ਆ, ਓਕੇ ਕਰਿਆ ਹੋਇਆ ਕੰਮ। ਉਧਰ ਦੇਖੋ ਬਾਈ ਕੱਢੀ ਆਉਂਦਾ ਟ੍ਰੇਲਰ, ਆਏ ਆ ਢਿੱਲੋਂ ਸਟੱਡ ਫਾਰਮ ਵਾਲਾ ਟ੍ਰੇਲਰ ਵੀ ਬਾਈ ਨੇ ਬਹੁਤ ਸੋਹਣਾ ਦਿੱਤਾ ਬਾਈ। ਅੱਗੇ ਇਹਦੇ ਵੀ ਪੂਰਾ ਮੈਨੂੰ ਲੱਗਦਾ ਸਪੈਸ਼ਲ ਸਪੂਸ਼ਲ ਲਵਾ ਕੇ ਸ਼ੌਂਕ ਨਾਲ ਬਣਾਇਆ ਹੋਇਆ ਬਾਈ ਹੈ।
ਆ ਪੂਰਾ ਪੂਰਾ ਜੀ। ਹਾਂਜੀ,
ਹੂੰ, ਪ੍ਰਬੰਧ ਬਾਈ ਮੇਲੇ ਮੂਲੇ ਚ ਜਾਣ ਨੂੰ ਪੂਰਾ ਕਰਿਆ ਹੋਇਆ ਵਿੱਚ?
ਹਾਂਜੀ ਹਾਂਜੀ, ਪੂਰਾ ਜੀ।
ਹੂੰ ਹੂੰ
ਦੋ ਜਾਨਵਰ ਚੜ੍ਹਨੇ ਕੀਤੇ ਹੋਏ ਆ ਜੀ, ਪੂਰਾ ਅੰਦਰੋਂ ਖੁੱਲ੍ਹਾ ਬਣਾਇਆ, ਪਰ ਆਪਾਂ ਘੋੜੇ ਕਈ ਵਾਰੀ ਤ- ਤੰਗ ਕਰਦੇ, ਆਪਾਂ ਘੋੜਾ ਇੱਕ ਹੀ ਲੈ ਕੇ ਜਾਂਦੇ, ਵੈਸੇ ਦੋ ਜਾਨਵਰਾਂ ਦਾ ਬਣਾਇਆ ਜੀ।
ਅੱਛਾ ਬਾਈ। ਹੂੰ ਕੋ ਠੀਕ ਆ, ਉਹ ਦੋ ਵੀ ਲਿਆ ਸਕਦੇ ਹੋ, ਪਰ ਘੋੜਾ ਇੱਕੋ ਹੀ ਲੈ ਕੇ ਜਾਂਦੇ ਹੋ।
ਹਾਂਜੀ ਹਾਂਜੀ, ਪੂਰਾ ਵਿੱਚ ਘੋੜਾ ਇੱਕੋ ਹੀ ਲੈ ਕੇ ਜਾਈਦਾ, ਕਈ ਵਾਰੀ ਕੋਈ ਇੱਕ ਦੂਜੇ ਨਾਲ ਕਰਦੇ ਖਰਾਬੀ ਤੇ ਫਿਰ ਤਾਂ ਕਰਕੇ।
ਹੂੰ ਕਿੰਨੇ ਪੈਸੇ ਲੱਗੇ ਸੀ ਬਾਈ ਟ੍ਰੇਲਰ ਦੇ?
ਇਹ ਲੱਗ ਹੀ ਗਏ ਤਿੰਨ ਸਾਢੇ ਤਿੰਨ ਲੱਖ ਰੁਪਈਆ ਲੱਗ ਗਿਆ ਜੀ ਇੱਥੇ।
ਠੀਕ ਆ, ਪੂਰੇ ਸ਼ੌਂਕ ਨਾਲ ਹੀ ਬਣਾਇਆ ਬਾਈ ਫਿਰ ਹੈ।
ਹਾਂਜੀ ਹਾਂਜੀ।
ਤੇ ਇਹਦਾ ਹੋ ਗਿਆ ਦੋਸਤੋ ਟ੍ਰੇਲਰ। ਤੇ ਐਤਕੀ ਫਿਰ ਬਾਈ ਮੇਲਿਆਂ ਦੇ ਵੀ ਦੇਸ਼ਪਾਲ ਬਾਈ ਪਾਉਣੀ ਆ ਤੱਕ ਮੁਕਤਸਰ ਸਾਹਿਬ ਆਪਣੇ ਤੇ ਇੱਧਰ ਜਾਓਗੇ ਬਾਈ ਸਾਰੇ ਮੇਲੇ?
ਹਾਂਜੀ ਹਾਂਜੀ, ਐਤਕੀ ਹਰੇਕ ਹਰੇਕ ਤੇ ਪਹੁੰਚਾਂਗੇ।
ਤੇ ਜਗਰਾਵਾਂ ਚੱਲ ਪਈ ਸੱਚ ਬਾਈ।
ਹੁਣ ਜਗਰਾਵਾਂ ਬਸ ਜਾਵਾਂਗੇ ਵੀਰੇ ਸਤਾਰਾਂ ਅਠਾਰਾਂ ਤਰੀਕ ਤੱਕ, ਮਤਲਬ ਇੱਕ ਇੱਕ ਦਿਨ ਸ਼ਮਸ਼ੇਰ ਲੈ ਜਾਂਗੇ ਤੇ ਫਿਰ ਬਰੂਦ ਲੈ ਜਾਂਗੇ।
ਹੂੰ ਠੀਕ ਹੈ। ਹੂੰ ਇੱਕ ਇੱਕ ਦਿਨ ਬਰੂਦ ਲੈ ਕੇ ਜਾਣਾ ਹੈ ਉਧਰ।
ਹਾਂਜੀ ਹਾਂਜੀ, ਹਾਂ ਮਤਲਬ ਗੇੜਾ ਜਿਹਾ ਕਢਾ ਦਾਂਗੇ, ਮਤਲਬ ਬੰਨਣੇ ਨਹੀਂ ਤੇ ਵਿੱਚ, ਹਾਂ ਵਿੱਚ ਗੇੜਾ ਕਢਾ।
ਹਾਂ ਹਾਂ ਠੀਕ ਹੈ ਬਾਈ। ਇੱਕ ਨਾ ਮਤਲਬ ਕਿ ਮੰਡੀ ਦਾ ਦਰਸ਼ਨ ਕਰਾ ਲਿਆਉਂਗੇ ਜਾਨਵਰਾਂ ਨੂੰ, ਹਨਾ?
ਹਾਂ ਹਾਂਜੀ ਹਾਂਜੀ, ਬਾਕੀ ਐਵੇਂ ਮਤਲਬ ਬਾਹਲਾ ਆਪਾਂ ਲੈ ਕੇ ਨਹੀਂ ਗਏ ਤੇ ਥੋੜ੍ਹਾ ਜਿਹਾ ਤੰਗ ਵੀ ਹੋ ਜਾਂਦੇ ਜਾਨਵਰ।
ਹੂੰ ਹੂੰ
ਪਿਛਲੀ ਅੰਮ੍ਰਿਤਸਰ ਮੰਡੀ ਤੇ ਗਏ ਸੀਗੇ ਲੈ ਕੇ, ਤੇ ਫਿਰ ਇਹਨੂੰ ਮਤਲਬ ਇਹ ਵਾਸ਼ਰੂਮ ਨਹੀਂ ਕੀਤਾ ਸੀ, ਬਾਥਰੂਮ ਦਾ ਬੰਨ ਪੈ ਗਿਆ।
ਹਾਂਜੀ ਬਾਈ। ਫਿਰ ਤਕਲੀਫ ਜਿਹਾ ਮੰਨਿਆ ਜਾਂਦਾ ਇੱਕ, ਜਦੋਂ ਜਾਨਵਰ ਕੰਫਰਟੇਬਲ ਨਾ ਹੋਵੇ ਨਾ ਬਾਈ, ਫਿਰ ਉਦੋਂ ਆਪਦੇ ਮਨ ਨੂੰ ਵੀ ਨਹੀਂ ਤਸੱਲੀ ਜੀ ਮਿਲਦੀ।
ਹਾਂਜੀ ਹਾਂਜੀ, ਬਾ ਗੇੜਾ। ਹਾਂ ਹਾਂਜੀ ਹਾਂਜੀ,
ਹੂੰ ਤੇ ਇਹ ਬਾਈ ਕਿਰਾਇਆ ਕਿਹੜੀ ਥਾਂ ਤੋਂ ਤੁਸੀਂ ਤਿਆਰ ਟ੍ਰੇਲਰ ਬਾਈ?
ਇਹ ਆਪਾਂ ਦਾਰਾਪੁਰ ਤੋਂ ਕਰਾਇਆ ਸੀ ਜੀ।
ਦਾਰਾਪੁਰ ਤੋਂ ਕਰਾਇਆ ਸੀ ਬਾਈ ਹੈ।
ਹਾਂਜੀ ਹਾਂਜੀ।
ਹੂੰ ਬਹੁਤ ਸੋਹਣਾ ਬਾਈ, ਆਹ ਵੀ ਵਧੀਆ ਲਾਇਆ ਟਾਇਰ ਟੂਰ ਮੂਰੇ ਹਨਾ, ਜਿਵੇਂ ਰੋਡ ਨਾਲ ਆਸ ਪਾਸੇ ਪਾਸੇ ਕਰਨਾ।
ਆ ਹਾਂਜੀ ਹਾਂਜੀ, ਬਾਕੀ ਚੱਕਣ ਚੁੱਕਣ ਦਾ ਹੋ ਜਾਂਦਾ ਬਈ ਇਹ ਗਿੜ ਕੇ ਹੋ ਜਾਂਦਾ ਤਾਂ ਠਾਂ ਤੇ।
ਹੂੰ ਹੂੰ ਨਹੀਂ ਬਹੁਤ ਵਧੀਆ ਬਾਈ, ਅੰਦਰ ਲਾਈਟ ਲੂਟ ਦਾ ਵੀ ਪੂਰਾ ਕਰਿਆ ਹੋਇਆ ਜਗਾੜਾ ਹੈ।
ਹਾਂਜੀ ਹਾਂਜੀ, ਪੂਰਾ ਹੀ ਬਾ ਰਾਤ ਬਰਾਤੇ ਜਿੱਥੇ ਮਰਜੀ, ਰਾਤ ਨੂੰ ਵੀ ਖੜੇ ਰਹੋ ਭਾਵੇਂ।
ਹੂੰ ਲਓ ਜੀ। ਹੂੰ ਲਓ ਵੀ ਫੋਟੋਆਂ ਵੀ ਬਾਈ ਨੇ ਦੋਨੇ ਘੋੜਿਆਂ ਦੀਆਂ ਲਾਈਆਂ ਹੋਊਗੀਆਂ। ਤੀਜੇ ਘੋੜੇ ਨੂੰ ਤਾਂ ਹਲੇ ਨੁਕਰੇ ਨੂੰ ਤਾਂ ਮੈਨੂੰ ਲੱਗਦਾ ਮਹੀਨਾ ਵੀ ਨਹੀਂ ਹੋਇਆ ਬਾਈ ਹਨਾ, ਟਾਈਮ ਥੋੜਾ ਹੋਇਆ, ਉਹਦੀ ਵੀ ਚਲੋ ਆਉਣ ਵਾਲੇ ਸਮੇਂ 'ਚ ਲੱਗ ਜੂਗੀ ਫਲੈਕਸ।
ਟੈਂ ਹਾਂਜੀ, ਮਹੀਨਾ ਨਹੀਂ ਹੋਇਆ।
ਤੇ ਦੇਖੋ ਤੁਸੀਂ ਵਿੱਚੋਂ ਵੀ ਕਿੱਡਾ ਘੈਂਟ ਤੇ ਪੂਰਾ ਹੈਵੀ ਤਿਆਰ ਕਰਿਆ ਗੱਦੇ ਗੁੱਦੇ ਲਾ ਕੇ।
ਹਾਂ ਹਾਂਜੀ,
ਆ ਵੀ ਦੇਖੋ ਗੱਦਾ ਪੂਰਾ ਪ੍ਰੋਪਰ ਲਾਇਆ ਹੋਇਆ ਦੋਸਤੋ, ਵੀ ਜਾਨਵਰ ਨੂੰ ਦਿੱਕਤ ਨਾ ਆਵੇ।
ਬਾਕੀ ਵਿੱਚ ਮਤਲਬ ਪਾਰਟੀਸ਼ਨ ਵਾਲਾ ਵੀ ਹੈਗਾ ਤੇ ਉਹ ਅਸੀਂ ਉਤਾਰਿਆ ਹੋਇਆ ਕਿਉਂਕਿ ਬਈ ਘੋੜਾ ਇੱਕ ਲੈ ਕੇ ਜਾਈਦਾ ਫਿਰ ਬਾਹਲਾ, ਤਾਂ ਕਰਕੇ ਅਸੀਂ ਉਹ ਲਾਤਾ।
ਹੂੰ ਠੀਕ ਹੈ ਬਾਈ। ਫਿਰ ਆ ਖੁੱਲਾ ਆ, ਕੰਫਰਟੇਬਲ ਰਹਿੰਦਾ ਬਾਈ ਹਨਾ।
ਹਾਂਜੀ ਹਾਂਜੀ।
ਹੂੰ ਬੰਦੇ ਵਾਸਤੇ ਵੀ ਮੂਹਰੇ ਪੱਖੇ ਪੁੱਖੇ ਦੀ ਸੁਵਿਧਾ ਪੂਰੀ ਦੇਤੀ।
ਹਾਂਜੀ, ਵੀ ਸੀਟ ਵੀ ਲੱਗੀ ਹੋਈ ਹੈ ਪਿੱਛੇ, ਉੱਪਰ ਵੀ ਆਪਾਂ ਰੌਸ਼ਨਦਾਨ ਵਾਂਗੂ ਦਿੱਤਾ ਹੋਇਆ ਜੀ, ਤੇ ਉੱਪਰੋਂ ਖੁੱਲ ਜਾਂਦਾ, ਹਵਾ ਹਵਾ ਪੂਰੀ ਕ੍ਰੋਸਿੰਗ ਵਿੱਚੋਂ ਹੁੰਦੀ ਹੈ।
ਹੂੰ ਠੀਕ ਹੈ ਬਾਈ। ਹੂੰ ਠੀਕ ਹੈ ਬਾਈ, ਪੂਰਾ ਵਧੀਆ ਕਰਿਆ ਹੋਇਆ ਜੁਗਾੜ।
ਹਾਂਜੀ
ਤੇ ਇਹ ਦੋਸਤੋ ਬਾਈ ਦੇ ਆਪਾਂ ਤੁਹਾਨੂੰ ਫਾਰਮ ਦਾ ਸਾਰੇ ਦਾ ਟੂਰ ਦੇਤਾ, ਘੋੜਿਆਂ ਦੀ ਤੁਹਾਨੂੰ ਡਿਟੇਲ ਆਪਾਂ ਦੱਸ ਹੀ ਦਿੱਤੀ। ਘੋੜਿਆਂ ਦੀ ਸਰਵਿਸ ਲੈਣ ਲਈ ਬਾਈ ਨੂੰ ਘੰਟੇ ਕਰ ਲਿਓ ਤੁਸੀਂ। ਬਾਈ ਦੇਸ਼ਪਾਲ ਦਾ ਨੰਬਰ ਤੁਹਾਨੂੰ ਮੈਂ ਦੇਤਾ ਸਕਰੀਨ ਤੇ।
ਹਾਂਜੀ ਹਾਂਜੀ,
ਜਾਨਵਰ ਬਾਈ ਕੋਲ ਦੋ ਸੇਲ ਵਾਲੇ ਆ, ਉਹਨਾਂ ਵਾਸਤੇ ਵੀ ਤੁਸੀਂ ਫੋਨ ਕਰ ਸਕਦੇ ਹੋ। ਬਾਕੀ ਦੋਸਤੋ ਹੁਣ ਸਾਨੂੰ ਦਿਓ ਇਜਾਜ਼ਤ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀਡੀਓ ਦੇਖਣ ਲਈ।
ਧੰਨਵਾਦ
ਦੇਸ਼ਪਾਲ ਬਾਈ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਬਹੁਤ ਵਧੀਆ ਲੱਗਿਆ ਵੀਰੇ ਗੱਲਬਾਤ ਕਰਕੇ।
ਤੁਹਾਡਾ ਸਾਡੇ ਕੋਲੇ ਆਉਣ ਦਾ ਧੰਨਵਾਦ ਵੀਰੇ, ਬਹੁਤ ਬਹੁਤ ਤੁਸੀਂ ਪਹੁੰਚੇ ਸਾਡੇ ਕੋਲੇ ਬਾਲਾ, ਤੁਹਾਡਾ ਵੀ ਸ਼ੁਕਰੀਆ ਬਹੁਤ, ਜਿਹੜੇ ਵੇਖਦੇ ਉਹਨਾਂ ਨੂੰ ਵੀ ਸਾਰਿਆਂ ਦਾ ਧੰਨਵਾਦ ਕਰਦੇ ਹਾਂ।
ਹਾਂਜੀ
ਬਾਈ ਵੀ ਬਹੁਤ ਵਧੀਆ ਬੰਦਾ, ਆਪਾਂ ਨੂੰ ਐ ਨਹੀਂ ਕਹੀ ਹੁੰਦਾ ਬਈ ਫੋਨ ਲਾਈ ਜਾਓ ਤੇ ਬੰਦਾ ਪਹੁੰਚਦਾ ਨਹੀਂ।
ਹਾਂਜੀ ਬਾਈ, ਸ਼ੁਕਰੀਆ ਬਾਈ। ਹੂੰ
ਬਾਈ ਨੂੰ ਆਪਾਂ ਇੱਕ ਰਿੰਗ ਕੀਤੀ ਸੀਗੀ ਤੇ ਵੀਰ ਆਪਾਂ ਨੂੰ ਉਦੋਂ ਹੀ ਬਾਈ ਕਹਿੰਦੇ ਤੁਸੀਂ ਦੱਸ ਦਿਓ ਕਿਸ ਹਿਸਾਬ ਨਾਲ ਟਾਈਮ ਹੈਗਾ, ਤੇ ਆਪਣੇ ਕੋਲੇ ਵੀਰ ਪਹੁੰਚਿਆ।
ਹੂੰ ਹੂੰ
ਤੇ ਤੁਸੀਂ ਵੀ ਕਿਸੇ ਹੋਰ ਨੇ ਵੀ ਕਰਾਉਣੀ ਹੋਵੇ ਵੀਡੀਓ, ਬਾਈ ਨਾਲ ਕਰੋ ਸੰਪਰਕ।
ਹਾਂਜੀ ਬਾਈ। ਹੂੰ
ਬਹੁਤ ਹੀ ਇੱਕ ਹੁੰਦਾ ਬੰਦਾ ਉਂਝ ਮਤਲਬ ਹੁੰਦਾ ਨੇਚਰ ਦਾ ਵੀ ਵੀਰ ਹੋਣੀ ਬਹੁਤ ਵਧੀਆ ਵਾ, ਤੇ ਐਂ ਲੱਗਾ ਨਹੀਂ ਬਈ ਕਾਹਲੀ ਜਿਹੀ ਵਾਲਾ ਕੰਮ ਨਹੀਂ ਹੈਗਾ ਗਾ।
ਹੂੰ
ਵੀਰ ਹੋਣ 'ਚ ਪੇਸ਼ੈਂਸ ਹੈਗੀ।
ਸਹੀ ਗੱਲ ਆ ਬਾਈ।
ਇੱਕ ਹੁੰਦਾ ਬੰਦਾ ਛੇਤੀ ਛੇਤੀ 'ਚ ਵੀਡੀਓ ਉਹ ਚੀਜ਼ ਵੀ ਨਹੀਂ ਬਣਦੀ ਜੀ।
ਹੂੰ ਉਹ ਬਾਈ ਅੱਚ ਵੀ ਕਰਨ ਵਾਲਾ ਉਹ ਗੱਲ ਹੀ ਨਹੀਂ ਬਣਦੀ ਹਨਾ।
ਹਾਂਜੀ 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 ਤੇ ਬਾਈ ਉਹਨਾਂ ਨੇ ਪੂਰਾ ਐਨ ਸਹਿਜ ਨਾਲ ਸਵੇਰ ਤੋਂ ਬਾਈ ਹੁਣੀ ਆਏ ਵੇ ਆ ਅੱਠ ਵਜੇ ਤੋਂ, ਤੇ ਪਰ ਬਾਈ ਉਹਨਾਂ ਨੇ ਜਮਾਂ ਨਹੀਂ ਕੀਤੀ ਬਈ ਕਾਹਲੀ, ਤੇ ਆਰਾਮ ਨਾਲ ਵੀਡੀਓ ਬਣਾਈ ਤੇ।
ਹੂੰ ਹੂੰ ਆਹ ਪਾਰਟੀਸ਼ਨ ਬਣਾਇਆ ਹੋਇਆ ਬਾਈ ਹੈ।
ਹਾਂਜੀ, ਆਹ ਪਾਰਟੀਸ਼ਨ ਵਾਲਾ।
ਹੂੰ ਨਹੀਂ ਬਹੁਤ ਵਧੀਆ ਬਾਈ। ਆ ਵੀ ਚਲੋ ਅਲੱਗ ਅਲੱਗ, ਨਾਲੇ ਫੇਟ ਵੱਜਣ ਦਾ ਡਰ ਨਹੀਂ ਕੋਈ ਵੀ ਘੋੜੀ ਦਾ ਕੋਈ ਪਾਸਾ ਸਿੱਲਿਆ ਜਾਊ ਜਾਂ ਘੋੜੇ ਦਾ ਛਿੱਲਿਆ ਜਾਊ ਹਨਾ।
ਹਾਂਜੀ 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 ਆ ਇਹਦੇ ਵਿੱਚ ਗੱਦਾ ਗੁੱਦਾ।
ਪ੍ਰੋਪਰ ਗੱਦਾ ਵਗੈਰਾ ਲੱਗਿਆ ਹੋਇਆ ਇਹਦੇ ਵਿੱਚ ਵੀ।
ਹਾਂਜੀ
ਹੂੰ ਇਹ ਸੀ ਦੋਸਤੋ ਟ੍ਰੇਲਰ ਦਾ ਸਿਸਟਮ। ਜੇ ਕਿਸੇ ਭਰਾ ਨੇ ਕਨਸੈਪਟ ਬਣਾਉਣਾ ਤਾਂ ਉਹ ਵੀ ਤੁਸੀਂ ਇਹਦੀਆਂ ਵੀ ਫੋਟੋਆਂ ਬਾਈ ਤੁਹਾਨੂੰ ਆਦੇਸ਼ਪਾਲ ਭੇਜ ਦੂਗਾ, ਤੁਸੀਂ ਇਹ ਇਹਦੇ ਦੇਖ ਕੇ ਮਤਲਬ ਨਕਸ਼ਾ ਇਹਦਾ ਬਣਾ ਸਕਦੇ ਹੋ ਹਨਾ।
ਹਾਂਜੀ ਹਾਂਜੀ ਹਾਂਜੀ
ਬਾਕੀ ਦੋਸਤੋ ਇਜਾਜ਼ਤ ਦਿਓ ਜੀ ਹੁਣ, ਸ਼ੁਕਰੀਆ ਵੀਡੀਓ ਦੇਖਣ ਲਈ। ਸ਼ੇਅਰ ਜ਼ਰੂਰ ਮਾਰਿਓ ਦੋਸਤੋ ਵੀਡੀਓ ਨੂੰ ਆਪਣੀ ਨੂੰ, ਸਾਰੇ ਭਰਾਵਾਂ 'ਚ ਸ਼ੇਅਰ ਕਰਿਓ ਜ਼ਰੂਰ।
ਹੂੰ।